ਆ ਤੁਸੀਂ ਦੇਖ ਹੀ ਰਹੇ ਹੋ ਕਿ ਸਾਰਾ ਪਿੰਡ ਪਿੰਡ ਦੇ ਮੋਤਵਾਰ ਬੰਦੇ ਇਕੱਲੇ ਇਕੱਲੇ ਵਾਰਡ ਦੇ ਮੇਨ ਬੰਦੇ ਕਰਾਚੋ ਪਿੰਡ 'ਚ 11 ਵਾਰਡ ਐ ਤੇ 11 ਵਾਰਡਾਂ 'ਚ ਜਿਹੜੇ ਬੰਦੇ ਤਕੜੇ ਬੰਦੇ ਐ ਸਾਰੇ ਪਿੰਡ ਦੇ ਸਾਰੇ ਮੋਤਵਾਰ ਬੰਦੇ ਅੱਜ ਜਰਨੈਲਜੀ ਦੇ ਘਰੇ ਹਾਜ਼ਰ ਐ ਔਰ ਜਦੋਂ 2 ਦਿਨ ਪਹਿਲਾਂ ਪਿੰਡ ਦੇ ਵਿੱਚ ਸਾਰੇ ਪਿੰਡ ਦੀ ਸਾਂਝੀ ਟੀਮ ਵੱਲੋਂ ਕਿਉਂਕਿ ਸਾਲ ਪਹਿਲਾਂ ਸਾਰੇ ਪਿੰਡ ਨੇ ਜਰਨੈਲ ਜੀ ਨੂੰ ਅਸ਼ੀਰਵਾਦ ਦਿੱਤਾ ਪਿਆਰ ਦਿੱਤਾ ਔਰ ਕਹਿਆ ਕਿ ਤੁਸੀਂ ਪਿੰਡ ਦੀ ਨਮਾਇੰਦਗੀ ਕਰਨ ਵਾਸਤੇ ਚੋਣਾਂ 'ਚ ਖੜੇ ਹੋ ਤੇ ਜਦੋਂ 2 ਦਿਨ ਪਹਿਲਾਂ ਗਿੜਾ ਦਿੱਤਾ ਤਾਂ ਉੱਥੇ ਸਾਰੇ ਪਿੰਡ ਨੇ ਆਪਣਾ ਆਪਣੀ ਸਹਿਮਤੀ ਜਾਂ ਆਪਣਾ ਪਿਆਰ ਜਰਨੈਲ ਜੀ ਦੇ ਸਿਰ ਤੇ ਰੱਖਿਆ ਔਰ ਅੱਜ ਇਹ ਬੜੀ ਮਾੜੀ ਗੱਲ ਹੋਈ ਹੈ ਕਿ ਜਿਹੜੇ ਕੱਲ ਕਾਗਜ਼ਾਂ ਵੱਲੋਂ ਅਫਸਰ شاہੀ ਨੇ ਇਤਰਾਜ਼ ਲਾਇਆ ਔਰ ਇਤਰਾਜ਼ ਲਾ ਕੇ ਇਹਨਾਂ ਦੇ ਕਾਗਜ਼ਾਂ ਨੂੰ ਰੱਦ ਕੀਤਾ ਇਹ ਆਪਣੇ ਆਪ ਵਿੱਚ ਇੱਕ ਬਾਣੀ ਗੱਲ ਹੈ ਕਿਉਂਕਿ ਲੋਕਤੰਤਰ ਦਾ ਘਾਣ ਹੋ ਰਿਹਾ ਆਪਾਂ ਸਾਰੇ ਦੇਖ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਜ਼ੀਰੇ ਚ ਆਪਾਂ ਦੇਖਿਆ ਕਿ ਕੁਲਬੀਰ ਜ਼ੀਰਾ ਜੀ ਨਾਲ ਕੀ ਹੋਇਆ ਕੱਲ ਮੈਨੂੰ ਸ਼ਾਮ ਨੂੰ ਲਖੇਵਾਲ ਤੋਂ ਫੋਨ ਆ ਰਿਹਾ ਸੀ ਕਿ ਜਿਹੜਾ ਕਿ ਸਾਡੀ ਵੀਰੇ ਬੀਬੀ ਐਮਐਲਏ ਦੇ ਸੋਹਰੇ ਪਿੰਡ ਹੈ ਉਹ ਸੋਹਰੇ ਪਿੰਡ ਦੇ ਵੀ ਜਿਹੜਾ ਸਾਡਾ ਸਰਪੰਚ ਹੈ ਉਹਦੇ ਕਾਗਜ਼ਾਂ ਨੂੰ ਰੱਦ ਕੀਤਾ ਜਾ ਰਿਹਾ ਹੈ ਇਸੇ ਤਰਜ਼ੀ ਦੇ ਉੱਪਰ ਜਿੰਨੇ ਬੰਦੇ ਨਦਾਮਪੁਰ ਤੋਂ ਚੋਣ ਲੜਦੇ ਸੀ ਉਹ ਸਾਰੇ ਪਿੰਡ ਨਦਾਮਪੁਰ ਦੇ ਸਾਰੇ ਕੈਂਡੀਡੇਟਾਂ ਦੇ ਕਾਗਜ਼ ਰੱਦ ਹੋਣ ਵਾਸਤੇ ਜ਼ੋਰ ਲੱਗ ਰਿਹਾ ਸੀ ਉਹ ਤਾਂ ਲੋਕਾਂ ਨੇ ਜਦੋਂ ਪੰਚਾਇਤ ਸੈਕਟਰੀ ਤੇ ਨਾਲ ਕਾਨੂੰਗੋ ਤੇ ਪਟਵਾਰੀ ਮਿੰਤੀ ਕਰਨ ਵਾਸਤੇ ਗਏ ਤਾਂ ਉਹਨਾਂ ਨੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਵਿਰੋਧ ਕੀਤਾ ਇਸ ਗੱਲ ਦਾ ਹੈ ਜਰਨਲ ਜਿਹੜੀ ਉੱਪਰ ਇਲਜ਼ਾਮ ਉਹਦੀ ਕਦੇ ਮੰਤੀ ਵੀ ਨਹੀਂ ਹੋਈ ਤਾਂ ਕਹਿਣ ਦਾ ਮੇਰਾ ਮਕਸਦ ਹੈ ਕਿ ਇਹ ਜਿਹੜੀ ਗੱਲ ਹੋਈ ਹੈ ਇਹ ਆਪਣੇ ਆਪ ਵਿੱਚ ਇੱਕ ਬੜੀ ਮਾੜੀ ਘਟਨਾ ਹੈ ਇਹ ਲੋਕਤੰਤਰ ਦਾ ਘਾਣ ਹੈ ਤਰਨਤਾਰਨ ਦੀ ਖਬਰ ਦੇਖ ਲਓ ਭੁੰਨ ਰੇੜੀ ਦੀ ਖਬਰ ਦੇਖ ਲਓ ਪਟਿਆਲੇ ਇਲਾਕੇ ਦੀ ਗੱਲ ਕਰ ਲਓ ਸੰਗਰੂਰ ਇਲਾਕੇ ਦੀ ਗੱਲ ਕਰ ਲਓ ਇਹ ਚੋਣਾ ਇੱਕ ਸਰਕਾਰਾਂ ਵਾਸਤੇ ਚਾਨਣ ਮੋਨਾਰਾ ਹੁੰਦਾ ਹੈ ਵੀ ਜੇ ਚੋਣਾ ਚ ਨਤੀਜਾ ਚੰਗਾ ਨਾ ਆਵੇ ਤਾਂ ਸਰਕਾਰਾਂ ਨੂੰ ਸਮਝ ਆਉਂਦੀ ਹੈ ਕਿ ਸਾਡੀ ਕਿਤੇ ਨਾ ਕਿਤੇ ਕਾਰਗੁਜ਼ਾਰੀ 'ਚ ਕਮੀ ਹੈ ਤਾਂ ਬੰਦਾ ਸੁਧਾਰ ਲਾਂਦਾ ਹੈ ਆਪਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਤੇ ਕਿਹਾ ਸੀ ਕਿ ਅਸੀਂ 13ਆਂ 13 ਲੋਕ ਸਭਾ ਜਿੱਤਾਂਗੇ ਤੇ ਆਮ ਆਦਮੀ ਪਾਰਟੀ 3 ਲੋਕ ਸਭਾ ਦੀਆਂ ਸੀਟਾਂ ਜਿੱਤ ਸકી 13 'ਚ ਤੇ ਜਿਹੜੇ ਤੇਰੇ ਜਿੱਤੀ ਆ ਉਹਨਾਂ ਚੋਂ ਵੀ ਕਈ ਵਿਧਾਨ ਸਭਾ ਹਲਕਿਆਂ 'ਚ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ। ਇਸ ਤੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਪੂਰੇ ਪੰਜਾਬ 'ਚ ਕਿਸ ਤਰੀਕੇ ਦੀ ਹੈ ਕਿਉਂਕਿ ਲੋਕਾਂ ਨੇ ਲੋਕ ਸਭਾ ਦੀਆਂ ਚੋਣਾਂ 'ਚ ਵੀ ਫਤਵਾ ਇਹਨਾਂ ਦੇ ਉਲਟ ਦਿੱਤਾ ਹੈ। ਔਰ ਅੱਜ ਵੀ ਅੱਜ ਜਿੱਥੇ-ਜਿੱਥੇ ਇਹਨਾਂ ਨੇ ਕਾਗਜ਼ ਰੱਦ ਕਰਾਏ ਜਿੱਥੇ-ਜਿੱਥੇ ਇਹਨਾਂ ਨੇ ਕਾਗਜ਼ ਰੱਦ ਕਰਾ ਕੇ ਆਪਣੇ ਸਰਪੰਚ ਬਣਾਏ ਆ ਉੱਥੇ ਤਾਂ ਭਾਵੇਂ ਬਣ ਜਾਣ ਇਹਨਾਂ ਦੇ। ਪਰ ਬਾਕੀ ਸਾਰੇ ਪੰਜਾਬ 'ਚ ਤੁਸੀਂ ਦੇਖੋਗੇ ਲੋਕ ਇਹਨਾਂ ਇਸ ਪਾਰਟੀ ਦੇ ਖਿਲਾਫ ਫਤਵਾ ਦੇ ਗਏ। ਕਦੇ ਇਹੀ ਪਾਰਟੀ ਜਿਹੜੀ ਕਹਿੰਦੀ ਹੁੰਦੀ ਸੀ ਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਉਹ ਧੱਕਾ ਕਰਦੀਆਂ ਨੇ ਤੇ ਅੱਜ ਉਹੀ ਜਿਹੜੀ ਰੀਂਜ ਉਹ ਤਾਂ ਆਪਾਂ ਦੇਖ ਹੀ ਲਿੱਤਾ ਸੀਗਾ ਕਿ ਜਦੋਂ ਆਪਣੇ ਸੰਗਰੂਰ ਦੇ ਵਿੱਚ ਪਹਿਲੀ ਵਾਰ ਭਵਾਨਿਕਲ ਟਰੱਕ ਉਡਣ ਦੀ ਚੋਣ ਦੀ ਗੱਲ ਆਈ ਸੀ ਤੇ ਟਰੱਕ ਉਡਣ ਦੀ ਚੋਣ ਨਹੀਂ ਹੋਈ ਸੀ ਤੇ ਧੱਕੇ ਨਾਲ ਬੰਦਾ ਬਾਦਾ ਸੀ। ਤੋਂ ਇਸ ਕਰਕੇ ਇਹ ਗੱਲਾਂ ਸਰਕਾਰ ਦੇ ਜਦੋਂ ਤੁਸੀਂ ਉਲਟੋਂਦੇ ਉਦੋਂ ਕਰਨੀਆਂ ਬੜੀਆਂ ਆਸਾਨ ਹੁੰਦੀਆਂ ਜਦੋਂ ਕਾਂਗਰਸੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਵਾਲੇ ਲੋਕ ਲੋਕਾਂ ਕੋਲ ਜਾ ਕੇ ਗੱਲ ਕਰਦੇ ਸੀ ਪਰ ਆਪਾਂ ਤਾਂ ਆਪਣੇ ਹਲਕੇ 'ਚ ਦੇਖਿਆ ਪਹਿਲੇ ਸੱٹے ਆਮ ਆਦਮੀ ਪਾਰਟੀ ਵਾਲੇ ਲੋਕਾਂ ਨੇ ਜਾਂ ਜਿਨ੍ਹਾਂ ਨੂੰ ਜ਼ਿੰਮੇਵਾਰੀ ਮਿਲੀ ਉਹਨਾਂ ਨੇ ਪਹਿਲੇ ਦਿਨ ਤੋਂ ਕੰਮ ਚਾਲੂ ਕਰਤਾ ਸੀ ਤੇ ਉਹੀ ਕੰਮ ਚੱਲੇ ਆ ਰਹੇ ਤੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ ਸੀ ਤੇ ਅੱਜ ਤੱਕ ਲੋੜ ਇਹ ਹੈ ਕਿ ਲੋਕਤੰਤਰ ਦਾ ਘਾਣ ਨਹੀਂ ਕਰਨਾ ਚਾਹੀਦਾ ਆ ਤੁਸੀਂ ਦੇਖ ਲਓ ਕਿ ਆਪਾਂ ਹੁਣ ਸਾਡੇ ਆਪਣੇ ਪਿੰਡ ਦਾ ਇੱਕ ਬੰਦਾ ਬੋਲ ਕੇ ਦੱਸ ਰਿਹਾ ਸੀ ਕਿ ਸਾਨੂੰ ਤਾਂ ਵੋਟ ਪਾਉਣ ਦਾ ਸਾਡਾ ਜਿਹੜਾ ਅਧਿਕਾਰ ਸੀ ਉਹ ਹੀ ਖਤਮ ਕਰਤਾ ਇਹਦਾ ਕਦੇ ਇਤਿਹਾਸ 'ਚ ਨਹੀਂ ਹੋਇਆ ਸੀਰਾਚੋ ਪਿੰਡ ਦੇ ਵਿੱਚ ਤੋਂ ਮੈਂ ਇਸ ਗੱਲ ਦੀ ਬੜੀ ਗਹਿਰੇ ਸਮੇਂ ਤੇ ਨਿੰਦਾ ਕਰਦਾ ਔਰ ਮੈਂ ਇਹ ਜ਼ਰੂਰ ਜ਼ੋਰਦਾਰ ਤਰੀਕੇ ਨਾਲ ਬਹੁਤ ਸਾਰੇ ਅਫਸਰ ਸਾਡੇ ਨਾਲ ਵੀ ਕੰਮ ਕਰਦੇ ਸੀਗੇ ਪਰ ਅਸੀਂ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਸੀ ਤੇ ਮੈਂ ਅਫਸਰ ਸਾਹਿਬਾਨ ਨੂੰ ਕਹਿੰਦਾ ਵਕਤ ਬਦਲ ਜਾਣਾ ਹੈ ਸਿਗਲਾ ਸਾਹਿਬ ਜੀ ਸਾਡੀ ਤਲਾਸ਼ੀ ਕੀਤੀ ਹੈ ਐਮਐਲਏ ਹਲਕਾ ਦਾ ਵੱਲੋਂ ਉਸ ਪ੍ਰਕਾਸ਼ ਲਾ ਕੇ ਜਿਹਦੇ ਨੂੰ ਸੋਹਦੇਸ ਸਿੰਘ ਸਾਹਿਬ ਨੂੰ ਸਵਾਲ ਕੀਤਾ ਗਿਆ ਵੀ ਕੋਈ ਪਰਮਿਸ਼ਨ ਲਈ ਔਰ ਨੌ ਕਹੇ ਨਜ਼ਰ ਆਏ ਕੋਈ ਸ਼ਿਕਾਇਤ ਦੀ ਕਿਰਨ ਨਰਦਾਸ਼ੀ ਗਿੱਧੇ ਲਾਈਵ ਹੋ ਗਏ ਲਾਈਵ ਪ੍ਰਸਾਰਣ ਚ ਚੱਲੇਗਾ ਰਾਤ ਤੱਕ ਕੀ ਕਹਾਂ ਉਸ ਨੂੰ ਭਾਈ ਸਾਹਿਬ ਇਹ ਲਾਈਵ ਪ੍ਰਸਾਰਣ ਨਹੀਂ ਮਾਰਦੇ ਇਹ ਮੈਨੂੰ ਕਹਿੰਦੇ ਹੋਏ ਵੀ ਸੰਗ ਆਉਂਦੀ ਹੈ ਕਿ ਕਦੇ ਕਦੇ ਤੁਸੀਂ ਅੱਜ ਤੱਕ ਸੁਣਿਆ ਸੀ ਕਿ ਐਮਐਲਏ ਵੀਡੀਓ ਦੀ ਕਾਰ ਦੀ ਤਲਾਸ਼ੀ ਲਵੇ ਇਹ ਬਸ ਇਹ ਲਾਈਵ ਕਰਾ ਕਰਾ ਕੇ ਲੋਕਾਂ ਚ ਆਪਣੀ ਗੱਲ ਬਣਾਉਣ ਦੀ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਪਤਾ ਲੱਗ ਚੁੱਕੀ ਖਾਸ ਤੌਰ ਤੇ ਆਪਣੀ ਬੀਬੀ ਦੀ ਖਾਸ ਤੌਰ ਤੇ ਆਪਣੇ ਉਰੇ ਜਿਹੜੀ ਬੀਬੀ ਨੇ ਕੱਲ ਵੀਡੀਓ ਦੀ ਤਲਾਸ਼ੀ ਲਈ ਤੀ ਜਾਂ ਜਿਹੜੀ ਬੀਬੀ ਨਦਾਮਪੁਰ ਚ ਸਭ ਦੇ ਕਾਗਜ ਰੈਡ ਕਰਨਾ ਚਾਹਦੀ ਸੀ ਜਿਹੜੀ ਬੀਬੀ ਨੇ ਸਾਰੇ ਵੱਡੇ ਪੱਧਰ ਦੇ ਉੱਪਰ ਲਖੇਵਾਲ ਦੇ ਬੰਦੇ ਦੇ ਕਾਗਜ ਰੈਡ ਕਰਾਇਆ ਤਾਂ ਜਦਕਿ ਲਖੇਵਾਲ ਦੇ ਵਿੱਚ ਸਾਰੇ ਧਿਰਾਂ ਦੇ ਕੋਲੇ ਸਾਂਝੀ ਜ਼ਮੀਨ ਹੈ ਤੇ ਸਾਂਝੀ ਜ਼ਮੀਨ ਸਾਂਝੇ ਤੌਰ ਤੇ ਵੰਡੀ ਹੈ ਔਰ ਜਦੋਂ ਮੈਂ ਇਹ ਗੱਲ ਕਹੀ ਵੀ ਜਿਹੜਾ ਕੈਂਡੀਡੇਟ ਹੁਣ ਲੜ ਰਿਹਾ ਵੀ ਉਹਦੇ ਆ ਵੀ ਤੁਸੀਂ ਇਤਰਾਜ ਲਾ ਦਿਓ ਤੇ ਸਾਡੇ ਸਾਰੇ ਪਿੰਡ ਦੇ ਬੰਦਿਆਂ ਨੇ ਕਿਹਾ ਕਿ ਸਾਡੇ ਸਾਂਝੇ ਤੌਰ ਤੇ ਫੈਸਲਾ ਹੋ ਗਿਆ ਸੀ ਪਿੰਡ ਚ ਕਿ ਅਸੀਂ ਕਿਸੇ ਨੇ ਪੰਚਾਇਤੀ ਜ਼ਮੀਨ ਦਾ ਇਤਰਾਜ਼ ਨਹੀਂ ਲਾਉਣਾ ਕਿਉਂਕਿ ਸਾਰੇ ਪਿੰਡ ਨੂੰ ਪੰਚਾਇਤੀ ਜ਼ਮੀਨ ਮਿਲੀ ਹੋਈ ਹੈ ਪਰ ਲੇਕਿਨ ਉਹਨਾਂ ਨੇ ਇਤਰਾਜ਼ ਲਾ ਕੇ ਉੱਥੇ ਦੇ ਸੱਤੀ ਦੇ ਕਾਗਜ਼ ਨੂੰ ਰਿਜੈਕਟ ਕੀਤਾ ਇਸ ਤੋਂ ਪਤਾ ਲੱਗਦਾ ਕਿ ਇਹਨਾਂ ਚ ਕਿੰਨੀ ਕਮਜ਼ੋਰੀ ਆਈ ਹੈ ਔਰ ਮੈਂ ਸਮਝਦਾ ਕਿ ਅੱਜ ਜਿੰਨੇ ਲੋਕ ਅੱਜ ਘਰਾਚੋ ਦੇ ਉਰੇ ਜਰਨਲਜੀ ਦੇ ਘਰੇ ਇਕੱਠੇ ਹੋਏ ਆ ਗੁਰਦੀਪ ਜੀ ਸਾਡੇ ਬਲਾਕ ਪ੍ਰਧਾਨ ਖੜੇ ਆ ਔਰ ਬਾਕੀ ਸਮੂੱਚੀ ਮੇਰੀ ਟੀਮ ਖੜੀ ਆ ਮੈਂ ਸਭ ਦੇ ਨਾਂ ਨਹੀਂ ਲੈਣਾ ਚਾਹੁੰਦਾ ਇਸ ਗੱਲ ਤੋਂ ਪਤਾ ਲੱਗਦਾ ਕਿ ਸਾਂਝੇ ਤੌਰ ਤੇ ਪਿੰਡ ਦਾ ਫੈਸਲਾ ਸੀ ਕਿ ਵੋਟਾਂ ਦੇ ਵਿੱਚ ਇਸ ਵਾਰ ਜ਼ੋਰਦਾਰ ਤਰੀਕੇ ਨਾਲ ਆਪਣੇ ਉਮੀਦਵਾਰ ਨੂੰ ਜਿਤਾਣਾ ਹੈ ਪਰ ਇਹ ਸਰਕਾਰ ਨੇ ਵੋਟਾਂ ਤੋਂ ਹੀ ਲੋਕਾਂ ਨੂੰ ਵਾਂਝੇ ਕਰਦਾ ਅਗਰ ਗੱਲ ਇਹ ਸਮਝੇ ਕਿਹਦੇ ਇਸ਼ਾਰੇ ਤੇ ਹੋਇਆ ਹੋਗਾ ਕਿਉਂਕਿ ਜਿਹੜੇ ਸੀਐਮ ਦੇ ਡੋਐਸਡੀ ਨੇ ਉਹ ਇਸੇ ਪਿੰਡ ਦੇ ਨੇ ਯਾਰ ਗੱਲ ਸਮਝੇ ਨਹੀਂ ਇਸ਼ਾਰੇ ਦੀ ਗੱਲ ਹੋਵੇ ਤੇ ਚਾਹੇ ਕੰਮ ਕਰਨ ਦੀ ਗੱਲ ਹੋਵੇ ਕਰਦਾ ਤਾਂ ਪ੍ਰਸ਼ਾਸਨ ਹੈ ਨਾ ਤਾਂ ਹੀ ਮੈਂ ਕਿਹਾ ਕਿ ਇਹ ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਵਕਤ ਬਦਲ ਜਾਣਾ ਹੈ ਸੇਗਲਾ ਸਾਹਿਬ ਗੱਲ ਕਰੀਏ ਪੁਆਣੀਗੜ ਦੇ ਸ਼ਾਹ ਹੈ ਕਿ ਉਹ ਬੀਬਾ ਨੇ ਸਾਰੀ ਜਗ੍ਹਾ ਦੇ ਉੱਪਰ ਬੀਬਾ ਨੇ ਸਾਰੀ ਜਗ੍ਹਾ ਦੇ ਉੱਪਰ ਸਰਪੰਚੀਆਂ ਰਿਜ਼ਰਵ ਆਪਣੇ ਹਿਸਾਬ ਨਾਲ ਕਰਾਈਆਂ ਸੀ ਵੀ ਪਤਾ ਨਹੀਂ ਮੈਂ ਰਿਜ਼ਰਵ ਕਰਾ ਕੇ ਦਿੱਤੀ ਜੂਗੀ ਬੰਗਾ ਵਾਲੀ ਪਿੰਡ 'ਚ ਤੀਜੀ ਵਾਰੀ ਸਰਪੰਚੀ ਰਿਜ਼ਰਵ ਹੋਈ ਹੈ ਕਦੇ ਦੇਖਿਆ ਵੀ ਲੋਕਤੰਤਰ ਦੇ ਵਿੱਚ ਇਹ ਰੋਸਟਰ ਸਿਸਟਮ ਆਉਂਦਾ ਹੈ ਜ਼ਿਲ੍ਹਾ ਪੱਧਰੀ ਸ਼ੁਰੂ ਕਰ ਲੋ ਬਲਾਕ ਪੱਧਰ ਤੇ ਸ਼ੁਰੂ ਕਰ ਲੋ ਇਹ ਰੋਸਟਰ ਸਿਸਟਮ ਹੁੰਦਾ ਹੈ ਪਰ ਇਹ ਕਦੇ ਰੋਸਟਰ ਦੇ ਵਿੱਚ ਇਹ ਗੱਲ ਨਹੀਂ ਹੁੰਦੀ ਕਿ ਇੱਕ ਪਿੰਡ ਨੂੰ ਤੁਸੀਂ ਤਿੰਨ ਵਾਰ ਲਗਾਤਾਰ ਰਿਜ਼ਰਵ ਕਰ ਰਹੇ ਹੋ ਇਹ ਰੋਸਟਰ ਦਾ ਮਤਲਬ ਹੁੰਦਾ ਕਿ ਬਦਲ-ਬਦਲ ਕੇ ਸਰਪੰਚੀਆਂ ਰਿਜ਼ਰਵ ਹੋਣ ਤਾਂ ਕਿ ਸਾਰੇ ਵਰਗਾਂ ਦੇ ਲੋਕਾਂ ਨੂੰ ਮੌਕਾ ਮਿਲ ਸਕੇ ਸਰਪੰਚੀ ਕਰਨ ਦਾ ਤੇ ਇਸ ਕਰਕੇ ਜਿਹੜੀ ਤੁਸੀਂ ਰੋਸਟਰ ਦੀ ਗੱਲ ਕਰਦੇ ਹੋ ਪਹਿਲਾਂ ਇਹਨਾਂ ਨੇ ਰੋਸਟਰ ਦੇ ਨਾਲ ਜਿੱਥੇ ਤਕੜੇ ਬੰਦੇ ਸੀ ਉੱਥੇ ਐਸਸੀ ਸਰਪੰਚੀਆਂ ਜਾਂ ਜਿੱਥੇ ਐਸਸੀ ਤਕੜੇ ਸੀ ਉੱਥੇ ਜਨਰਲ ਸਰਪੰਚੀਆਂ ਕਰਕੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਦੋਂ ਬਾਅਦ ਕਾਗਜ਼ ਰੱਦ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇਸ ਤੋਂ ਪਤਾ ਲੱਗਦਾ ਕਿ ਲੋਕਾਂ ਦੇ ਮਨਾਂ 'ਚੋਂ आम आदमी पार्टी ਦੇ ਪ੍ਰਤੀ ਵਿਸ਼ਵਾਸ ਉੱਠ ਚੁੱਕੇ ਹੈ ਅਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆਪਣੀ ਬਟਨ ਦੀ ਤਾਕਤ ਦੇ ਤਹਿਤ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ। ਕਰਾਚ ਵਾਲੇ ਮਾਸ਼ੇ ਲੈ ਕੇ ਚੋਣ ਕਮਿਸ਼ਨ ਲਵੇ ਪਹੁੰਚ ਪਹੁੰਚ ਕਰੋਗੇ ਇਸ ਮਸਲੇ। ਨਹੀਂ ਨਹੀਂ ਚੋਣ ਕਮਿਸ਼ਨ ਇਹਦੇ ਵਿੱਚ ਚੋਣ ਕਮਿਸ਼ਨ ਦੀ ਗੱਲ ਹੋਵੇ ਚਾਹੇ ਕਿਸੇ ਜਗ੍ਹਾ ਦੇ ਉੱਪਰ ਪਟੀਸ਼ਨ ਪਾਉਣ ਦੀ ਗੱਲ ਹੋਵੇ ਉਹ ਜਰਨੈਲ ਜੀ ਨੇ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਵੀਡੀਓਗ੍ਰਾਫੀ ਦੀ ਪਰਮਿਸ਼ਨ ਪਾਈ ਹੋਈ ਹੈ ਤੇ ਉਸ ਗੱਲ ਬਾਰੇ ਹਾਈ ਕੋਰਟ ਦੀ ਗੱਲ ਬਾਰੇ ਮੈਂ ਕਹੂੰਗਾ ਕੋਰਟ ਦਾ ਮੈਟਰ ਹੈ। जब कोर्ट का होगा सामने हो देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप